ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰ ਰਹੇ ਸੀਗੇ ਕੰਟੀਨਿਊਟੀ ਚ ਸਿੱਖਾਂ ਬਾਰੇ, ਜਿਹੜਾ ਹੁਣ ਮਾਫੀਨਾਮਾ ਦਾ ਸੁਖਬੀਰ ਜੀ ਨੇ ਇੱਕ ਲੈਟਰ ਦਿੱਤੀ ਆ, ਉਹਦੇ ਤੇ ਬੜੇ ਸਾਰੇ ਆਪਦੀ ਆਪਦੇ ਵਿਚਾਰ ਦੇ ਰਹੇ ਨੇ। ਐਂ ਕਹਿ ਰਹੇ ਨੇ ਵੀ ਇਹਨਾਂ ਨੂੰ ਪ੍ਰਧਾਨਗੀ ਛੱਡਣੀ ਚਾਹੀਦੀ ਸੀ, ਐਂ ਕਰਨਾ ਚਾਹੀਦਾ ਸੀ। ਸਿੱਖ ਜਿਹੜਾ ਧਰਮ ਹੈ, ਇਹ ਤਾਂ ਇੰਨਾ ਲਿਬਰਲ ਤੇ ਇੰਨਾ ਵਹਿਮਾਂ ਭਰਮਾਂ ਤੋਂ ਹਟ ਕੇ ਬਣਾਇਆ ਸੀ ਗੁਰੂ ਸਾਹਿਬ ਨੇ, ਤਾਂ ਕਿ ਇਹ ਆਉਣ ਵਾਲੇ ਸਮੇਂ 'ਚ ਵੀ ਇਹਦੇ 'ਤੇ ਕੋਈ ਧਾਰਮਿਕ ਕ- ਕਿਰਿਆ ਕਰਕੇ ਕੋਈ ਕਿਰਤ ਕਿੰਨੀ ਫਰਕ ਨਾ ਪਵੇ। ਇਸ ਨੂੰ ਇਹੋ ਜਿਹਾ ਬਣਾਇਆ ਗਿਆ ਧਰਮ ਨੂੰ ਵੀ ਸਾਰੇ ਇਸ ਨੂੰ ਲਾਈਕ ਕਰਨ, ਕਿਉਂਕਿ ਇਹ ਮਨੁੱਖਤਾ ਦੀ ਬੈਟਰਮੈਂਟ ਲਈ ਬਣਾਇਆ ਗਿਆ ਧਰਮ ਹੈ। ਪਰ ਆਪਾਂ ਉਹੀ ਪੁਰਾਣੀ ਬਾਹਮਣਵਾਦੀ ਸੋਚ ਵੀ ਇਹਨੇ ਉੱਥੇ ਮੱਥਾ ਨਹੀਂ ਟੇਕਣਾ ਚਾਹੀਦਾ ਸੀ, ਇਹਨੂੰ ਐਂ ਨਹੀਂ ਕਰਨਾ ਚਾਹੀਦਾ ਸੀ, ਇਹੋ ਜਿਹੇ ਵੀ ਆਪਾਂ ਸਕਰੂਟਨੀ ਕਰਨ ਲੱਗ ਜਾਂਦੇ ਹਾਂ। ਜੇ ਆਪਾਂ ਬਾਹਲੀ ਬਰੀਕੀ 'ਚ ਜਾਂਦੇ ਹਾਂ ਤਾਂ ਸਿੱਖ ਪੰਥ 'ਚੋਂ ਤਕਰੀਬਨ ਅੱਧੇ ਤੋਂ ਵੱਧ ਸ- ਸਿੱਖ ਛੇਕੇ ਜਾਣਗੇ, ਕਿਉਂਕਿ ਜਿਹੜੇ ਸੱਚੇ ਸੌਦੇ ਵਾਲਾ ਸਾਧ ਹੈ ਉਹਦੇ ਜਿਹੜਾ ਮਿਲਣ ਲਈ ਕੋਈ ਉਹ ਹੋਊਗਾ, ਬਾਕੀ ਪਿੰਡਾਂ ਦੇ ਵਿੱਚ ਉਹਨਾਂ ਦੇ ਕਿੰਨੇ ਹੀ ਸੇਵਕ ਨੇ, ਫੇਰ ਰਾਧਾ ਸੁਆਮੀਆਂ ਦੇ, ਹੋਰ ਦੇ ਦੇਹਧਾਰੀ ਨੂੰ ਮੰਨਣ ਵਾਲੇ ਕਿੰਨੇ ਬੰਦੇ ਨੇ, ਜਿਹਦੇ ਕਰਕੇ ਵਖਰੇਵੇਂ ਖੜ੍ਹੇ ਹੋ ਜਾਣਗੇ, ਸਿੱਖ ਕਿਸੇ ਨਾਲ ਵਰਤ ਨਹੀਂ ਸਕਣਗੇ। ਜਿਹੜਾ ਆਪਾਂ ਨੂੰ ਇਹ ਦ- ਮੁੜ ਤੋਂ ਵਿਚਾਰਨਾ ਚਾਹੀਦਾ ਵੀ ਕਿਸੇ ਨੂੰ ਕਿਸੇ ਨਾਲ ਮਿਲਣ 'ਤੇ ਪਾਬੰਦੀ ਨਹੀਂ ਹੋਣੀ ਚਾਹੀਦੀ। ਆਪਦੇ ਜਿਹੜੇ ਉਹਦੀ ਉਹਦੀ ਆਪਦੀ ਕਹਿ ਲਓ ਦਿੱਖ ਹੈ ਅਤੇ ਆਪਦੀ ਉਹਦੀ ਜਿਹੜੀ ਕਿਰਿਆ ਉਹਦੇ 'ਚ ਉਹ ਉਸ ਦਾ ਚੇਲਾ ਨਹੀਂ ਨਜ਼ਰ ਆਉਣਾ ਚਾਹੀਦਾ, ਸਿੱਖ ਸਿਧਾਂਤਾਂ 'ਤੇ ਖੜ੍ਹਿਆ ਨਜ਼ਰ ਆਉਣਾ ਚਾਹੀਦਾ। ਇਹੋ ਜਿਹੀਆਂ ਕਈ ਗੱਲਾਂ ਨੇ ਵਿਚਾਰਨਯੋਗ। ਇਹ ਜੇ ਸਾਰੇ ਜਿੰਨੇ ਕਹਿ ਲਓ ਖਾਲਸਾ ਪੰਥ ਨਾਲ ਰਿਲੇਟਡ ਜਿੰਨੀਆਂ ਸੰਸਥਾਵਾਂ ਨੇ ਜਿਹੜੇ, ਉਹਨਾਂ ਨੂੰ ਸਿਰ ਜੋੜ ਕੇ ਇਸ ਬਾਰੇ ਧਿਆਨ ਕਰਨਾ ਚਾਹੀਦਾ, ਨਾ ਕਿ ਆਪਾਂ ਇੱਕ ਦੂਜੇ ਦੇ ਨੁਕਸ ਫੜ ਕੇ ਆਪਣੇ ਜਿਹੜਾ ਗੋਲਕ ਦੀ ਲੜਾਈ ਪਿੱਛੇ ਆਪਾਂ ਜਿਹੜਾ ਸਿੱਖਾਂ ਨੂੰ ਸਿੱਖ ਮੰਨਣ ਤੋਂ ਹੀ ਮੁਨਕਰ ਹੋਈ ਜਾਈਏ, ਇਹ ਗੱਲ ਠੀਕ ਨਹੀਂ। ਗੁਰ ਭਾਈਆਂ ਨੂੰ ਆਪਣੇ ਭਰਾਵਾਂ ਵਾਂਗੂ ਲੈਣਾ ਚਾਹੀਦਾ ਅਤੇ ਜੇ ਹੋ ਸਕੇ ਉਹਨਾਂ ਦੀ ਕੀਤੀ ਗਲਤੀ 'ਤੇ ਮਾਫ ਕਰਨ ਵਾਲਾ ਵੀ ਸਿੱਖ ਕਹਾਉਂਦਾ, ਕਿਉਂਕਿ ਵੱਡਾ ਹਿਰਦੇ ਸਿੱਖ ਦਾ ਹੁੰਦਾ, ਨਾ ਕਿ ਮਾੜੀ ਮਾੜੀ ਗੱਲ 'ਤੇ ਨਕੋਚਾਂ ਕੱਢਣ ਦਾ। ਆਪਾਂ ਵੱਡੇ ਹੋਈਏ ਅਤੇ ਆਪਣੇ ਭਾਈ ਭਰਾਵਾਂ ਨੂੰ, ਗੁਰ ਭਰਾਵਾਂ ਨੂੰ ਆਪਾਂ ਬਰਾਬਰ ਦਾ ਅਹੁਦਾ ਦਈਏ, ਤਾਂ ਕਿ ਸਿੱਖ ਪੰਥ ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।